Welcome to Khanna News Live. ਅੱਜ ਸਥਾਨਕ ਜੀਟੀ ਰੋਡ ਸਥਿਤ ਰਾਮਗੜ੍ਹੀਆ ਭਵਨ ਖੰਨਾ ਵਿਖੇ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਖੰਨਾ ਦੀ ਕਾਰਜਕਾਰਨੀ ਦੀ ਮੀਟਿੰਗ ਹੋਈ, ਜਿਸ ਵਿੱਚ ਸਭਾ ਦੇ ਨਵ ਨਿਯੁਕਤ ਪ੍ਰਧਾਨ ਅਤੇ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਦੇ ਪਿਤਾ ਭੁਪਿੰਦਰ ਸਿੰਘ ਸੌਂਦ ਨੇ ਆਪਣਾ ਅਹੁਦਾ ਸੰਭਾਲ ਲਿਆ। ਇਸ ਤੋਂ ਪਹਿਲਾਂ ਸਮੁੱਚੀ ਕਾਰਜਕਾਰਨੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਸਮੁੱਚੀ ਸਭਾ ਵੱਲੋਂ ਭੁਪਿੰਦਰ ਸਿੰਘ ਸੌਂਦ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਭਾ ਦੇ ਸਾਬਕਾ ਪ੍ਰਧਾਨ ਸ਼ਮਿੰਦਰ ਸਿੰਘ ਮਿੰਟੂ ਨੇ ਦੱਸਿਆ ਕਿ ਸਭਾ ਦਾ ਕਾਰਜਕਾਲ ਪੂਰਾ ਹੋਣ ਤੇ ਨਵੀਂ ਟੀਮ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਭੁਪਿੰਦਰ ਸਿੰਘ ਸੌਂਦ ਨੂੰ ਨਵੇਂ ਪ੍ਰਧਾਨ ਵਜੋਂ 3 ਸਾਲ ਲਈ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਮੌਕੇ ਸਭਾ ਦੇ ਨਵਨਿਯੁਕਤ ਪ੍ਰਧਾਨ ਭੁਪਿੰਦਰ ਸਿੰਘ ਸੌਂਦ ਨੇ ਕਿਹਾ ਕਿ ਸਭਾ ਦੀ ਪ੍ਰਬੰਧਕ ਕਮੇਟੀ ਅਤੇ ਰਾਮਗੜ੍ਹੀਆ ਭਾਈਚਾਰੇ ਵੱਲੋਂ ਉਹਨਾਂ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ। ਉਹਨਾਂ ਕਿਹਾ ਕਿ ਪਿਛਲੇ ਸਮੇਂ ਦੌਰਾਨ ਜੋ ਕਾਰਜ ਰਹਿ ਗਏ ਸਨ, ਉਹ ਸਮੂਹ ਮੈਂਬਰਾਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਨ ਦੇ ਯਤਨ ਕਰਨਗੇ। ਉਹਨਾਂ ਕਿਹਾ ਕਿ ਸਭਾ ਦੇ ਅਧੀਨ ਚੱਲ ਰਹੇ ਰਾਮਗੜ੍ਹੀਆ ਕਮਿਊਨਿਟੀ ਹਾਲ ਦੇ ਰਹਿੰਦੇ ਕੰਮ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ ਅਤੇ ਕਮਿਊਨਿਟੀ ਹਾਲ ਦੇ ਉੱਪਰਲੀ ਮੰਜ਼ਿਲ ਦੇ ਕਾਰਜ ਵੀ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਜਲਦ ਪੂਰੇ ਕੀਤੇ ਜਾਣਗੇ ਅਤੇ ਸਭਾ ਵੱਲੋਂ ਸਮਾਜ ਸੇਵੀ ਕਾਰਜਾਂ ਵਿੱਚ ਹੋਰ ਤੇਜ਼ੀ ਲਿਆਂਦੀ ਜਾਵੇਗੀ। ਇਸ ਮੌਕੇ ਸਭਾ ਦੇ ਚੇਅਰਮੈਨ ਪੁਸ਼ਕਰ ਰਾਜ ਸਿੰਘ ਰੂਪਰਾਏ ਜੀ ਨੇ ਕਿਹਾ ਕਿ ਸਭਾ ਦੀ ਨਵੀਂ ਟੀਮ ਭਵਿੱਖ ਵਿੱਚ ਵੀ ਪਹਿਲਾਂ ਵਾਂਗ ਹੀ ਆਪਣੇ ਕਾਰਜ ਜਾਰੀ ਰੱਖੇਗੀ। ਉਹਨਾਂ ਸਮੁੱਚੀ ਕਾਰਜਕਾਰਨੀ ਦਾ ਧੰਨਵਾਦ ਕੀਤਾ।
ਹੈਗੀ ਹੈ, ਇਹ ਤਾਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਹੀ ਹੋ ਚੁੱਕੀ ਸੀ, ਲੇਕਿਨ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪੋਹ ਦਾ ਮਹੀਨਾ ਚੱਲ ਰਿਹਾ ਸੀ 30 ਤਰੀਕ ਤੱਕ, ਇਸ ਕਰਕੇ ਅਸੀਂ ਇਸ ਨੂੰ ਪੋਸਟਪੋਨ ਕੀਤਾ ਹੋਇਆ ਸੀਗਾ ਤੇ ਅੱਜ ਅਸੀਂ ਸਰਦਾਰ ਭੁਪਿੰਦਰ ਸਿੰਘ ਸੌਂਦ ਜੀ ਨੂੰ ਅਰਦਾਸ ਕਰਕੇ ਇੱਥੇ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਪਹਿਲੇ ਪ੍ਰਧਾਨ ਸਰਦਾਰ ਸ਼ਮਿੰਦਰ ਸਿੰਘ ਜੀ ਮਿੰਟੂ ਨੇ ਬਹੁਤ ਹੀ ਵਧੀਆ ਕੰਮ ਕੀਤਾ, ਬੜੀ ਤਨਦੇਹੀ ਦੇ ਨਾਲ ਕੰਮ ਕੀਤਾ ਉਹਨਾਂ ਨੇ। ਹਲੇ ਵੀ ਬਹੁਤ ਕੁਛ, ਐਡੀ ਬੜੀ ਸੰਸਥਾ ਹੈ, ਬਹੁਤ ਕੁਛ ਕੰਮ ਹਲੇ ਵੀ ਰਹਿੰਦੇ ਹਨ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਰਦਾਰ ਭੁਪਿੰਦਰ ਸਿੰਘ ਜੀ ਸੌਂਦ ਇਹ ਸਾਰੇ ਕੰਮਾਂ ਨੂੰ ਕਰਾਉਣ ਲਈ ਸਮਰੱਥ ਨੇ ਤੇ ਸਾਡੀ ਪੂਰੀ ਟੀਮ ਦਾ ਭਰਪੂਰ ਸਹਿਯੋਗ ਇਹਨਾਂ ਦੇ ਨਾਲ ਰਹੇਗਾ ਹਮੇਸ਼ਾ ਲਈ। ਤਾਂ ਮੈਂ ਤੁਹਾਡਾ, ਪਰਮਜੀਤ ਸਿੰਘ ਜੀ ਤੇ ਨੀਲੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆ ਕੇ ਸਾਡੀ ਇਹ ਕਵਰੇਜ ਕੀਤੀ। ਸੋ ਮੈਂ ਸਾਰੇ ਇਲਾਕਾ ਨਿਵਾਸੀ ਬਾਬਾ ਵਿਸ਼ਵਕਰਮਾ ਵੰਸ਼ੀ ਸਾਰੇ ਹੀ ਆਵਾਮ ਨੂੰ ਹੱਥ ਜੋੜ ਕੇ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਕਿ ਅੱਜ ਅਸੀਂ ਇਹ ਸੰਸਥਾ ਚਲਾ ਸਕੇ ਹਾਂ ਔਰ ਇੱਥੇ ਤੱਕ ਪਹੁੰਚੇ ਹਾਂ। ਨਿਰਵਿਰੋਧ ਅਸੀਂ ਜਿਹੜਾ ਕਿ ਪ੍ਰਧਾਨ ਚੁਣੇ ਨੇ ਸਰਦਾਰ ਭੁਪਿੰਦਰ ਸਿੰਘ ਸੌਂਦ ਨੂੰ, ਤੇ ਸਾਨੂੰ ਬਹੁਤ ਉਮੀਦਾਂ ਨੇ ਇਹਨਾਂ ਤੇ ਕਿ ਭਵਨ ਨੂੰ ਬੜੀ ਉਚਾਈ ਤੱਕ ਲੈ ਕੇ ਜਾਣਗੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ।
ਦਾ ਕੀ ਏਜੰਡਾ ਸੀ ਜੀ?
ਪਹਿਲਾਂ ਤਾਂ ਖੰਨਾ ਲਾਈਵ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਸਮੇਂ ਸਿਰ ਸਾਡੇ ਕੋਲ ਉਰੇ ਆਏ। ਅੱਜ ਰਾਮਗੜ੍ਹੀਆ ਸਭਾ ਦਾ ਨਾ ਪ੍ਰਧਾਨਗੀ ਦੀ ਸਿਲੈਕਸ਼ਨ ਸੀਗੀ, ਤਾਂ ਉਹ ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਸੀ। ਅਸੀਂ ਤਕਰੀਬਨ 3.5 ਸਾਲ ਹੋ ਗਏ ਸੀ ਮੇਰੀ ਡਿਊਟੀ ਐਜ਼ ਏ ਪ੍ਰੈਜ਼ੀਡੈਂਟ, ਉਹ ਸਮਾਂ ਪੂਰਾ ਹੋ ਚੁੱਕਿਆ ਸੀਗਾ। ਤਾਂ ਸਾਰਿਆਂ ਨੇ ਯੂਨੈਨਿਮਸਲੀ ਫੈਸਲਾ ਲਿੱਤਾ ਵੀ ਅਸੀਂ ਸਰਦਾਰ ਭੁਪਿੰਦਰ ਸਿੰਘ ਸੌਂਦ ਨੂੰ ਬਣਾਈਏ, ਸੋ that ਕਿ ਜਿਹੜੀ ਪਹਿਲਾਂ ਡਿਵੈਲਪਮੈਂਟ ਹੋ ਚੁੱਕੀ, ਤਾਂ ਅੱਗੇ ਹੁਣ ਕਿਉਂਕਿ ਸਰਕਾਰ ਵੀ ਇਹਨਾਂ ਦੀ ਆ, ਤੇ ਇਹ ਅੱਗੇ ਸਾਨੂੰ ਫੰਡਸ ਮੁਹੱਈਆ ਕਰਾਉਣਗੇ ਜਾਂ ਇਸ ਭਵਨ ਨੂੰ ਡਿਵੈਲਪਮੈਂਟ ਕਰਨਗੇ। ਤਾਂ ਉਸ ਕਰਕੇ ਸਾਰਿਆਂ ਨੇ ਸਰਦਾਰ ਭੁਪਿੰਦਰ ਸਿੰਘ ਸੌਂਦ ਨੂੰ ਐਜ਼ ਏ ਪ੍ਰੈਜ਼ੀਡੈਂਟ ਚੁਣਿਆ। Thank you sir. ਤਾਂ ਮੈਂ ਆਸ ਕਰਦਾ ਕਿ ਜਿਹੜਾ ਆਉਣ ਵਾਲਾ ਜਿਹੜਾ ਹੈਗਾ ਨਵਾਂ ਸਾਲ ਬਹੁਤ ਵਧੀਆ ਰਹੇ ਤੇ ਸਾਰੀ ਟੀਮ ਬੜਾ ਅੱਛਾ ਕੰਮ ਕੀਤਾ ਪਹਿਲਾਂ ਵੀ ਤੇ ਹੁਣ ਫਿਰ ਅੱਗੇ ਵਧੀਆ ਕੰਮ ਕਰੀਏ। Thank you.
ਪ੍ਰਧਾਨ ਜੀ, ਅੱਜ ਸ਼੍ਰੀ ਵਿਸ਼ਵਕਰਮਾ ਰਾਮਗੜ੍ਹੀਆ ਭਵਨ ਸਭਾ ਵੱਲੋਂ ਜਿਹੜੀ ਇਲੈਕਸ਼ਨ 'ਚ ਜਿਹੜੀ ਚੋਣ ਹੋਈ ਆ, ਉਹ 'ਚ ਤੁਹਾਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ। ਕੀ ਕਹਿਣਾ ਜੀ ਤੁਹਾਡਾ ਤੇ ਤੁਹਾਡੀ ਕੀ ਜ਼ਿੰਮੇਵਾਰੀ ਹੈ? ਤੁਸੀਂ ਗਾਹਾਂ ਸੰਸਥਾ ਵੱਲੋਂ ਕੀ ਲਾਈਆਂ ਡਿਊਟੀਆਂ ਨੂੰ ਕਿਵੇਂ ਨਿਭਾਓਗੇ?
ਪਹਿਲਾਂ ਤਾਂ ਜੀ ਪੰਜਾਬ ਲਾਈਵ ਨਿਊਜ਼ ਦਾ ਇੱਥੇ ਕਵਰਿੰਗ ਕਰਨ ਤੇ ਬਹੁਤ ਬਹੁਤ ਧੰਨਵਾਦ। ਅੱਜ ਮੈਨੂੰ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਦਾ ਐਜ ਏ ਪ੍ਰਧਾਨਗੀ ਦੇ ਤੌਰ ਤੇ ਮੈਨੂੰ ਇੱਥੇ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਸਾਡੇ ਪਿਛਲੇ ਜਿਹੜੇ ਪ੍ਰਧਾਨ ਸਾਹਿਬ ਸੀਗੇ, ਉਹਨਾਂ ਦਾ ਕਾਰਜਕਾਲ ਕੰਪਲੀਟ ਹੋ ਚੁੱਕਿਆ ਸੀ। ਉਸ ਤੋਂ ਬਾਅਦ ਜਿਵੇਂ ਸਾਡੀ ਰੂਟੀਨ ਬਣੀ ਹੈ ਕਿ ਹਰ 3 ਸਾਲ ਬਾਅਦ ਅਸੀਂ ਆਪਣਾ ਪ੍ਰਬੰਧਕ ਨੂੰ ਚੇਂਜ ਕਰਦੇ ਹਾਂ, ਤੇ ਮੈਨੂੰ ਇਹਨਾਂ ਨੇ ਹੁਣ ਇੱਥੇ ਪ੍ਰਧਾਨ ਲਗਾਇਆ ਤੇ ਮੈਂ ਸਾਰੀ ਬਰਾਦਰੀ ਨੂੰ ਔਰ ਇਹ ਸਾਰੇ ਪੰਜਾਬੀਆਂ ਨੂੰ ਇਹ ਵਾਅਦਾ ਕਰਦਾ ਕਿ ਜੋ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ, ਕਿ ਮੈਂ ਤਨੋਂ ਮਨੋਂ ਔਰ ਧਨੋਂ ਪੂਰੀ ਤਨਦੇਹੀ ਨਾਲ ਇੱਥੇ ਸੇਵਾ ਨਿਭਾਵਾਂਗਾ ਤੇ ਇਹ ਜੋ ਮੈਂ ਸੇਵਾ ਨਿਭਾ ਸਕਦਾ, ਸਾਰੇ ਮੈਂਬਰਾਂ ਦੇ ਸਹਿਯੋਗ ਨਾਲ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਨਿਭਾ ਸਕਦਾ। ਸੋ ਮੇਰੀ ਜਿਹੜੀ ਜ਼ਿੰਮੇਵਾਰੀ ਹੈ, ਆਪਾਂ ਸਾਰੇ ਹੰਭਲਾ ਮਾਰੀਏ, ਇਸ ਜੋ ਆਪਣੀ ਸੰਸਥਾ ਹੈ, ਇਸ ਨੂੰ ਹੋਰ ਆਪਾਂ ਉੱਨਤੀ ਰਾਹਾਂ ਤੇ ਲੈ ਕੇ ਜਾਈਏ। ਇਹ ਤਦੇ ਕਾਮਯਾਬ ਹੋ ਸਕੇਗਾ, ਆਪਾਂ ਰਲ ਮਿਲ ਕੇ ਸਾਰੇ ਹੰਭਲਾ ਮਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।